ਸਤਿ ਸ਼੍ਰੀ ਅਕਾਲ ਦੋਸਤੋ, ਜਗਰਾਓਂ ਦੇ pashu mela ਗਰਾਊਂਡ ਦੇ ਵਿੱਚ ਅੱਜ pdfa ਦਾ 13ਵਾਂ ਇੰਟਰਨੈਸ਼ਨਲ dairy expo ਦੀ ਸ਼ੁਰੂਆਤ ਹੋ ਚੁੱਕੀ ਹੈ ਜੀ। ਤੇ ਅੱਜ ਇਸ ਮੇਲੇ ਦਾ ਪਹਿਲਾ ਦਿਨ ਹੈ। 15, 16, 17, 3 ਦਿਨ ਇਹ ਜਿਹੜਾ dairy mela ਚੱਲੂਗਾ। ਇਸ ਵਿੱਚ ਤੁਸੀਂ dairy ਨਾਲ ਜੁੜੀਆਂ ਜਿੰਨੀਆਂ ਵੀ ਆਧੁਨਿਕ ਮਸ਼ੀਨਰੀਆਂ, ਉਹ ਤੁਸੀਂ ਇੱਥੇ ਦੇਖ ਸਕਦੇ ਹੋ। ਚੰਗੀ ਨਸਲ ਦੇ ਪਸ਼ੂ ਹੈ। ਇਸ ਤੋਂ ਇਲਾਵਾ ਪਸ਼ੂਆਂ ਦੇ ਮੁਕਾਬਲੇ ਵੀ ਜਿਹੜੇ ਇੱਥੇ ਕਰਵਾਏ ਜਾਣੇ ਆ, ਉਹਦਾ ਸ਼ਡਿਊਲ ਵੀ ਤੁਹਾਨੂੰ ਦਿਖਾਵਾਂਗੇ। ਤੋ ਇਸ ਮੇਲੇ ਦੀ ਸ਼ੁਰੂਆਤ ਅਸੀਂ ਐਂਟਰੀ ਗੇਟ ਤੇ ਖੜੇ ਹਾਂ ਤੇ ਤੁਹਾਨੂੰ ਲੈ ਚੱਲਦੇ ਹਾਂ ਅੰਦਰ ਦੇ ਵਿੱਚ, ਜਿੱਥੇ ਤੇ ਜਿਹੜੀਆਂ ਸਾਰੀਆਂ ਹੈਗੀਆਂ ਨਵੀਆਂ ਨਵੀਆਂ ਟੈਕਨੋਲੋਜੀਆਂ ਆਈਆਂ ਹੈਗੀਆਂ, ਉਹ ਸਾਰਾ ਮੇਲਾ ਤੁਹਾਨੂੰ ਦਿਖਾਉਣੇ ਆ। ਆਜੋ।
ਤੋਂ ਚੰਗੇ ਪ੍ਰੋਡਕਟ ਬਣਾ ਕੇ ਬਾਹਰ ਨਹੀਂ ਭੇਜੂਗਾ, ਬਾਹਰ ਭੇਜ ਹੀ ਨਹੀਂ ਸਕਦਾ, ਕਿਉਂਕਿ ਉਹਦੇ ਵਿੱਚ ਕਾਸਟਿਕ ਦੀ ਮਾਤਰਾ ਬਹੁਤ ਪਈ ਹੈ। ਜਿਹੜਾ ਤੁਸੀਂ ਕਾਸਟਿਕ ਲਾ ਕੇ ਬੈਕਟੀਰੀਆ ਮਾਰਤਾ, ਉਹ ਡੈੱਡ ਬੋਡੀਆਂ ਦੇ ਵਿੱਚ ਹੀ ਬਣੀ ਹੋਣੀ ਹੈ।
ਉਹ 3 3.5 ਲੱਖ ਜਿਹੜਾ ਜੀਵ ਵਿਚਾਰਾ ਮਰਿਆ ਪਿਆ ਵਿੱਚ, ਉਹਦੇ ਦੁੱਧ ਤੋਂ ਪਾਊਡਰ ਬਣਾ ਕੇ ਜਾਂ ਮੱਖਣ ਬਣਾ ਕੇ ਤੁਸੀਂ ਇੰਟਰਨੈਸ਼ਨਲ ਕੁਆਲਿਟੀ ਦਾ ਮੁਕਾਬਲਾ ਨਹੀਂ ਕਰ ਸਕਦੇ। ਇਹ ਕਰਕੇ ਦੁੱਧ ਚੁਆਈ ਮਸ਼ੀਨ ਦੀ ਜਿਹੜੀ ਹੈ ਬਹੁਤ ਅਹਿਮੀਅਤ ਹੈ। ਦੂਜੀ ਦੁੱਧ ਚੁਆਈ ਹਰਪ੍ਰੀਤ ਨੂਰਪੁਰ ਕੀ ਮਾਂ ਪਿੰਡ ਦਾ ਜੱਟ ਨੇ 64 ਕਿਲੋ ਵਾਲੀ ਗਾਂ ਤਿਆਰ ਕਰਤੀ। ਹੁਣ 64 ਕਿਲੋ ਵਾਲੀ ਨੂੰ ਯਾਰ ਆਪਾਂ 8 ਮਿੰਟਾਂ ਚੋਆ ਕਿਵੇਂ ਚੋਵਾਂਗੇ? ਉਹ ਪਾਰਲਰ ਤੇ ਜਾਊਗੀ। ਇਸ ਕਰਕੇ ਉਹ ਸਾਰੀਆਂ ਗੱਲਾਂ ਇਹਨਾਂ ਦਾ ਆਪਾਂ ਲੈਕਚਰ ਧਿਆਨ ਨਾਲ ਸੁਣਨਾ ਹੈ। ਸੌਫਟਵੇਅਰ ਦਾ ਡੇਅਰੀ ਫਾਰਮ ਦੇ ਪ੍ਰਬੰਧ ਦੇ ਵਿੱਚ ਯੋਗਦਾਨ, Importance of software for dairy farm management, ਉਹਦੇ ਵਿੱਚ ਕੀ ਯੋਗਦਾਨ ਹੈ। ਆਨਲਾਈਨ ਕਰਕੇ ਤੁਸੀਂ ਸਾਰੇ ਜਿਨ੍ਹਾਂ ਦੇ ਪਾਰਲਰ ਆਏ ਨੇ, ਬਾਹਰ ਫਿਰਦੇ ਨੇ ਮੇਰੇ ਯਾਰ, ਉਹਨਾਂ ਨੇ ਵੇਖਿਆ ਹੀ ਹੋਊਗਾ ਕਿ ਸੌਰਟਿੰਗ ਗੇਟ ਹੈ। ਆਪਾਂ ਬਾਹਰ ਵੀ ਦੇਖ ਕੇ ਆਏ ਆ, ਇੱਥੇ ਵੀ ਦੇਖਦੇ ਆ। ਡੰਗਰ ਨੂੰ ਦੁੱਧ ਚੋਣ ਵੇਲੇ ਪਤਾ ਲੱਗ ਜਾਂਦਾ ਹੈ ਕਿ ਇਹ ਹੇਚ ਹੈ, ਕਿ ਜੇ ਹੇਚ ਨਹੀਂ ਹੈਗੀ ਤਾਂ ਉਹਦਾ ਗੇਟ ਹੋਰ ਹੈ, ਜੇ ਹੇਚ ਹੈ ਤਾਂ ਦੂਜੇ ਪਾਸੇ ਗੇਟ ਖੁੱਲ ਜਾਂਦਾ ਹੈ, ਉਧਰਲੇ ਪਾਸੇ ਆਪਾਂ ਏਆਈ ਕਰਦੇ ਆ। ਤੇ ਇੱਥੇ ਤੱਕ ਪਹੁੰਚਣਾ ਪਊ ਆਪਾਂ ਨੂੰ। ਧਾਰ ਚੋਣ ਵੇਲੇ ਵੀ ਪਤਾ ਲੱਗ ਜਾਂਦਾ ਹੈ। ਪੁਰਾਣੀਆਂ ਬੁੜੀਆਂ ਧਾਰ ਚੋਂਦੀਆਂ ਸੀ।
ਆਪਾਂ ਨਾ ਕਿਸੇ ਸੰਦ, ਆਪਾਂ ਡੇਅਰੀ ਵਾਲੇ ਕਿਸੇ ਸੰਦ ਦੀ ਵੀਡੀਓ ਬਣਾਉਣੀ ਆ।
ਮਹਿੰਦਰਾ ਡੀਜ਼ਲ, ਮਹਿੰਦਰਾ 45 ਹਾਰਸ ਪਾਵਰ।
ਜੀ, ਨਿਊ ਹਾਲੈਂਡ ਦੀ ਸਪੈਸ਼ਲ ਐਡੀਸ਼ਨ ਲੈ ਕੇ ਤੇ ਪਹੁੰਚ ਚੁੱਕੇ ਹਾਂ ਤੁਹਾਡੇ ਗਾਣਾ ਹੀ ਮੈਚ ਕਰ ਰਿਹਾ ਟਰੈਕਟਰ ਦੇ ਨਾਲ।
7 ਫੁੱਟਾ ਰੂਟਾਵੇਟਰ, ਤੂੜੀ ਵਾਲੀ ਦੋ ਪਲਾਉ, ਬਹੁਤ ਹੀ ਸ਼ਾਨਦਾਰ
90 10।
ਹਾਂਜੀ, ਤੁਹਾਡੀ ਖੇਤਾਂ ਦੀ ਰੌਣਕ ਨੂੰ ਚਾਰ ਚੰਦ ਲਾਉਣ ਲਈ ਆ ਗਏ ਨੇ ਜੀ ਵਧੀਆ ਟਰੈਕਟਰ ਦੀ ਰੇਂਜ ਫਾਰਮ ਟਰੈਕ ਵੱਲੋਂ ਖੇਤਾਂ ਦੀ ਰੌਣਕ ਨੂੰ ਚਾਰ ਚੰਦ ਲਾਉਣ
ਟਰੈਕਟਰ ਮਹਿੰਦਰਾ ਜੋਵੋ।
ਮਹਿੰਦਰਾ ਵੱਲੋਂ ਕੀਤਾ ਗਿਆ ਜੀ ਖਾਸ ਐਲਾਨ।
ਲਈ। ਟਰੈਕਟਰ ਦੀ ਦੁਨੀਆ ਦੇ ਵਿੱਚ ਇੱਕੋ ਇੱਕ ਨਾਮ farm track, farm track, farm track.
ਕਿਸਾਨ ਭਰਾ ਕੇ ਆਪਣਾ ਨਾਮ ਤੇ ਨੰਬਰ ਲਿਖਾ ਕੇ ਜਾਣ, ਹੋ ਸਕਦਾ ਪੂਰੇ ਘੰਟੇ ਬਾਅਦ Mahindra ਨੋਵੋ 755 DI ਤੁਹਾਡਾ ਹੋ ਜਾਵੇ 4x4 wheel drive, front PTO, 3 speed mode ਜੀ।
ਜੀ ਹਾਂ, ਸਾਰਿਆਂ ਨੂੰ ਪਤਾ Ford ਇੱਕ ਇਹੋ ਜਿਹੀ ਕੰਪਨੀ ਆ ਜਿਹੜੀ ਬਹੁਤ ਸਾਲਾਂ ਤੋਂ ਚੱਲਦੀ ਆ ਰਹੀ ਆ, 70 ਸਾਲ ਪੁਰਾਣੀ company. ਜੀ ਹਾਂ, 70 ਸਾਲ ਭਰੋਸਾ ਤੁਹਾਨੂੰ ਇੱਥੇ ਦਿੱਤਾ ਜਾ ਰਿਹਾ ਹੈ ਤੇ ਇਹੋ ਜਿਹੀ ਕੰਪਨੀ, ਇਹੋ ਜਿਹੀ ਡੀਲਰਸ਼ਿਪ, ਇਹੋ ਜਿਹੀ ਐਕਸਾਈਟਿੰਗ ਆਫਰ।
35 ਸਾਲਾਂ ਤੋਂ ਨੰਬਰ 1 ਕੰਪਨੀ ਮਹਿੰਦਰਾ।
ਬੱਕਰੇ ਅਚਾਰ ਤੇ।
ਬਹੁਤ ਵਜਨ ਹੋਊਗਾ ਹਨਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀ।
ਕੀ ਨਾਮ ਹੈ ਜੀ ਤੁਹਾਡਾ?
ਅਮਰਜੀਤ ਸਿੰਘ ਜੀ, ਪਿੰਡ ਨੱਥੂ ਵਾਲਾ ਗਰਬੀ ਜੀ, ਜ਼ਿਲ੍ਹਾ ਮੋਗਾ।
ਠੀਕ ਹੈ ਜੀ। ਕੀ ਨਾਮ ਹੈ ਜੀ ਆਪਣੇ ਬੁੱਲ ਦਾ ਜਿਹੜਾ?
ਬੁੱਲ ਦਾ ਨਾਮ ਹੈਗਾ ਜੀ ਬੱਲੂ 2।
ਅੱਛਾ ਜੀ, ਕੀ ਇਹ ਨੀਲੀ ਰਾਵੀ ਚ ਆ ਜਾਂਦਾ ਜੀ?
ਹਾਂਜੀ, ਇਹ ਪਿਓਰ ਨੀਲੀ ਰਾਵੀ ਬੁੱਲ 2016 ਦਾ ਇੱਥੋਂ ਪਹਿਲਾ ਪ੍ਰਾਈਜ਼ ਇਹਨੂੰ ਮਿਲਿਆ ਸੀ ਜੀ।
ਅੱਛਾ ਜੀ, ਤੇ ਇਹਦੀਆਂ ਕੀ ਖਾਸੀਅਤ ਹੈਗੀਆਂ ਜੀ, ਕੀ ਇਹਦਾ ਰਿਕਾਰਡ ਹੈਗਾ ਜੀ, ਉਹਦੇ ਬਾਰੇ ਥੋੜ੍ਹਾ।
ਹਾਂਜੀ। ਹਾਂਜੀ, ਰਿਕਾਰਡ ਇਹਦਾ ਇਹ ਆ ਜੀ, ਇਹਦੀ ਮਾਂ ਤੇ ਭੈਣ ਦੀ ਆਪਣੀ ਚੁਆਈ ਹੋਈ ਵੀ ਹੈ। 2011 'ਚ ਆਪਣੀ ਮੁਕਤਸਰ ਸਾਹਿਬ ਪੰਜਾਬ 'ਚੋਂ ਪਹਿਲਾ ਤੇ ਦੂਜਾ ਨੰਬਰ ਸੀ। 2013 'ਚ ਫਿਰ ਜ਼ਿਲ੍ਹੇ 'ਚੋਂ ਪਹਿਲਾ ਨੰਬਰ ਸੀ। 2012 'ਚ ਆਪਣਾ ਇਹਦੀ ਮਾਂ ਦਾ ਚੁਆਈ 23 ਕਿਲੋ ਦੁੱਧ ਸੀ, ਤੀਜੇ ਡੰਗ ਦਾ ਮੈਂ ਦੁੱਧ ਡੁੱਲ ਗਿਆ ਜਾਂ ਦੋ ਡੰਗਾਂ ਦਾ 23 ਕਿਲੋ ਹੋ ਗਿਆ ਸੀ। ਘਰੇ ਅਸੀਂ ਮਾਂ ਥੱਲੇ 26 ਕਿਲੋ ਵੀ ਚੋਇਆ ਜਾਣੀ, ਤੇ ਭੈਣ ਇਹਦੀ ਆਪਣੇ ਕੋਲ ਹੈਗੀ ਹੈ 24 ਕਿਲੋ ਦੁੱਧ, ਉਹਦੇ ਘਰ ਦਾ ਰਿਕਾਰਡ ਆ। ਤੇ ਬਰੇਲੀ ਵਾਲੇ ਡਾਕਟਰ ਸਾਹਿਬ ਚੋ ਕੇ ਵੀ ਗਏ ਸੀਗੇ, ਉਹਨਾਂ ਨੇ ਬੋਲ।
ਠੀਕ ਹੈ। ਤੇ ਇਹਦੀ ਆਪਾਂ ਫੀਡ ਦੀ ਗੱਲ ਕਰੀਏ, ਕੀ ਕੀ ਇਹਨੂੰ ਖਵਾਉਂਦੇ ਤੁਸੀਂ ਜੀ, ਫੀਡ ਦਾ ਕਿਵੇਂ?
ਫੀਡ ਅਸੀਂ ਘਰ ਦੀ ਆਪਦੀ ਪਾਉਂਦੇ ਹਾਂ ਜੀ, ਛੋਲੇ, ਸਰ੍ਹੋਂ, ਬਾਜਰਾ, ਆਵਾ ਖਰੂ, ਛੋਲੇ, ਸਰ੍ਹੋਂ, ਤਾਰਾ ਮੀਰਾ ਤੇ ਕਣਕ, ਮੱਕੀ, ਉਹ ਰਲਾ ਕੇ ਅਸੀਂ ਜਿਹੜੀ ਉਹ ਖੁਰਾਕ ਅਸੀਂ ਆਪਦੀ ਘਰ ਦੀ ਬਣਾ ਕੇ ਪਾਉਂਦੇ ਹਾਂ ਜੀ।
ਠੀਕ ਹੈ। ਤੇ ਜੇ ਕਿਸੇ ਹੋਰ ਪਸ਼ੂ ਪਾਲਕ ਨੇ ਆਪਦਾ ਕੋਈ ਤਿਆਰ ਕਰਨਾ ਘਰੇ ਬੁੱਲ ਹੈ ਨਾ, ਕਿਵੇਂ ਕਿਵੇਂ ਸ਼ੁਰੂਆਤ ਤੋਂ ਲੈ ਕੇ ਉਹ ਕਿਵੇਂ ਤਿਆਰ ਕਰੇ ਜੀ?
ਹਾਂਜੀ। ਪਹਿਲੀ ਗੱਲ ਤਾਂ ਇਹ ਹੈ ਜੀ, ਜਦੋਂ ਪਹਿਲਾਂ ਬੱਚੇ ਤੋਂ ਲੈ ਕੇ ਵੀ 5-4 ਮਹੀਨੇ ਤਾਂ ਦੁੱਧ ਹੀ ਪੂਰਾ ਉਹਨੂੰ ਛੱਡਣਾ ਚਾਹੀਦਾ। ਉਦੋਂ ਬਾਅਦ ਫਿਰ ਚਲੋ ਖੁਰਾਕ ਤਾਂ ਬਾਅਦ 'ਚ ਆ ਗਈ। ਜੇ ਦੁੱਧ ਹੀ ਨਾ ਪਹਿਲਾਂ ਮਿਲਿਆ ਤਾਂ ਫੇਰ ਬੱਚੇ ਨੇ ਕਾਮਯਾਬ ਵੀ ਨਹੀਂ ਹੋਣਾ ਹੈ ਜੀ। ਅਤੇ ਹਾਂਜੀ, ਅਸੀਂ ਇਹਨੂੰ ਪਹਿਲਾਂ ਦੁੱਧ ਜਾਣੀ ਦੋ ਮੱਝ ਜਿੰਨਾ ਚਿਰ ਮਹੀਨਾ ਤਾਂ ਅਸੀਂ ਇਹਨੂੰ ਬੰਨ੍ਹਦੇ ਨਹੀਂ ਵੀ ਜਿੰਨਾ ਮਰਜ਼ੀ ਚੁੱਕ ਲਾ, ਉਦੋਂ ਬਾਅਦ ਦੋ ਥਣ ਸਿਰੇ ਤੱਕ ਪਿਆਉਂਦੇ ਹਾਂ।
ਠੀਕ ਹੈ,
ਹਾਂਜੀ, ਅਤੇ ਉਦੋਂ ਬਾਅਦ ਹੁਣ ਵੀ ਇਹਨੂੰ ਦੁੱਧ ਜਾਣੀ ਇੱਕ ਟਾਈਮ ਅਸੀਂ ਦਿੰਦੇ ਹਾਂ, ਫਿਰ ਨਾਲ ਪਿਆ ਕੇ ਪਿਆ ਦਿੰਦੇ ਜਾਂ ਨਾਲ ਨਾ ਪੀ ਲਏ, ਜਿਵੇਂ ਮਰਜ਼ੀ ਪੀ ਲਏ, ਉਹ ਪਿਆਉਣਾ ਪੈਂਦਾ ਹੈ ਜੀ।
ਠੀਕ ਹੈ। ਤੇ ਇਹਦਾ ਮਤਲਬ ਕਿ ਸੀਮਨ ਵਗੈਰਾ ਵੀ ਤੁਸੀਂ ਅੱਗੇ?
ਹਾਂਜੀ। ਹਾਂਜੀ, ਸੀਮਨ ਅਸੀਂ ਬਣਾਇਆ ਜੀ ਇਹਦਾ। ਹਾਂਜੀ, ਅਤੇ ਉਹ ਫਿਰ ਉਹਦਾ 300 ਰੁਪਈਆ ਰੇਟ ਜੀ।
ਅੱਛਾ, ਉਹਦਾ ਕੀ ਰੇਟ? ਠੀਕ ਹੈ ਜੀ। ਹੋਰ ਕੋਈ ਇਹਦੀ ਖਾਸੀਅਤ ਦੱਸਣਾ ਚਾਹੋ?
ਖਾਸੀਅਤ ਇਹ ਹੈ ਜੀ, ਇੱਕ ਤਾਂ ਬਰੀਡ ਜਿਹੜੀ ਬਹੁਤ ਠੰਡੀ ਹੈ, ਅਤੇ ਰਿਕਾਰਡ ਇਹਦੀਆਂ ਝੋਟੀਆਂ ਦਾ ਇਹਨਾਂ ਦੀਆਂ ਵੀ ਜਿਹੜਾ ਹੈਗਾ ਉਹ ਜਾਣੀ ਪਹਿਲੇ ਸੂਏ ਦਾ 15 ਕਿਲੋ ਤੋਂ ਲੈ ਕੇ ਤੇ 17 ਕਿਲੋ ਤੱਕ ਝੋਟੀਆਂ ਦਾ ਦੁੱਧ ਪਹਿਲੇ ਸੂਏ ਦਾ ਕੱਢਿਆ, ਅਤੇ ਦੂਜੇ ਸੂਏ ਦਾ 21-22 ਕਿਲੋ ਦੁੱਧ ਅਸੀਂ ਝੋਟੀਆਂ ਚੁਆ ਵੀ ਦੇਵਾਂਗੇ ਵੀ ਜਿਹੜੀਆਂ ਇਹਦੀਆਂ ਹੈਗੀਆਂ, ਜਿੱਥੇ ਜਿੱਥੇ ਦੱਸ ਦਿਆਂਗੇ ਜਿਹੜੇ ਬੰਦਿਆਂ ਕੋਲ ਹੈਗੀਆਂ। ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਆਪਦਾ ਕੋਈ ਕੰਟੈਕਟ ਨੰਬਰ ਦੇ ਦਿਓ, ਮੰਨ ਲਓ ਜੇ ਕਿਸੇ ਨੂੰ ਕੋਈ ਚਾਹੀਦਾ ਹੋਵੇ।
ਹਾਂ ਹਾਂਜੀ, 98 ਕਨੈਕਟ ਨੰਬਰ ਹੈ 9814178295।
ਠੀਕ
ਹਾਂਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਚੈਨਲ ਵਾਲਾ। ਹਾਂਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਅਸੀਂ ਅੰਦਰ ਸਟਾਲਾਂ ਦਿਖਾਈਆਂ ਤੇ ਇੱਥੇ ਜਿਹੜੇ ਪਸ਼ੂਆਂ ਦੇ ਮੁਕਾਬਲੇ ਹੋਣੇ ਆ, pashu mela ਗਰਾਊਂਡ ਆ, ਤੁਸੀਂ ਦੇਖ ਸਕਦੇ ਹੋ ਇੱਧਰ ਵੀ ਤਿਆਰੀਆਂ ਚੱਲ ਰਹੀਆਂ। ਤੇ ਮੇਰੇ ਨਾਲ ਇੱਧਰ ਤੁਸੀਂ ਪਿੱਛੇ ਦੇਖੋਗੇ, ਇੱਥੇ ਵੀ ਜਿਹੜੇ ਮੁਕਾਬਲਾ ਜਿਹੜਾ ਸ਼ੁਰੂਆਤ ਹੋਣ ਲੱਗਿਆ, ਮੁਕਾਬਲੇ ਦਾ ਸ਼ਡਿਊਲ ਜਿਹੜਾ ਉਹ ਤੁਹਾਨੂੰ ਦਿਖਾਉਣਾ ਚਾਹਾਂਗੇ। ਇੱਥੇ ਮੇਰੇ ਕੋਲ ਸ਼ਡਿਊਲ ਦਿੱਤਾ ਹੋਇਆ ਕਿ ਜਿਹੜੇ 15 ਤਰੀਕ ਨੂੰ ਕਿਹੜੇ ਕਿਹੜੇ ਮੁਕਾਬਲੇ ਹੋਣੇ ਆ, ਜਰਸੀ ਹੀਫਰ ਦੇ, ਮੋਰਾ ਬਫੈਲੋ, ਜਰਸੀ ਕਾਓ, ਤੇ ਜਿਹੜਾ ਕੱਲ੍ਹ ਨੂੰ ਵੀ ਮੁਕਾਬਲੇ ਚੱਲਣਗੇ। ਕੱਲ੍ਹ ਨੂੰ ਜਿਹੜਾ ਦੁੱਧ ਦਾ ਕੰਪੀਟੀਸ਼ਨ ਜਿਹੜਾ ਖਾਸ ਹੋਏਗਾ ਜੀ, ਤੇ ਪਰਸੋਂ ਵੀ ਜਿਹੜਾ ਮਿਲਕਿੰਗ ਕੰਪੀਟੀਸ਼ਨ ਚੱਲੇਗਾ ਤੇ ਮੁਰਰਾ ਬੁੱਲ ਦੇ ਜਿਹੜੇ ਹੋਣਗੇ ਤੇ ਪਰਸੋਂ ਜਿਹੜੇ ਵਿਨਰ ਹੋਣਗੇ ਉਹਨਾਂ ਨੂੰ ਪ੍ਰਾਈਜ਼ ਦਿੱਤੇ ਜਾਣਗੇ। ਸੋ ਜਿਹੜੇ ਵੀ ਪਸ਼ੂ ਪਾਲਕ ਵੀਰ ਨੇੜੇ ਦੇ ਹੈਗੇ ਆ, ਕੋਈ ਆਪਣੇ ਜਗਰਾਓਂ ਸਾਈਡ ਦੇ ਆ ਜਿਹੜੇ ਆਉਣਾ ਚਾਹੁੰਦੇ ਆ, ਤਾਂ ਉਹ ਇਸ ਪਸ਼ੂ ਮੇਲੇ ਦੇ ਵਿੱਚ ਪਹੁੰਚ ਸਕਦੇ ਆ। ਇੱਥੋਂ ਤੁਹਾਨੂੰ ਚੰਗੀ ਨਸਲ ਦੇ ਜਿਹੜੇ ਸੀਮਨ ਵੀ ਉਪਲਬਧ ਹੋ ਜਾਣਗੇ। ਤੇ ਉਸ ਤੋਂ ਬਾਅਦ ਦੇਖਦੇ ਹਾਂ ਅੱਗੇ ਕੀ ਕੀ ਤਿਆਰੀਆਂ ਚੱਲ ਰਹੀਆਂ ਜੀ। ਧੰਨਵਾਦ।
ਆਈਡੀ ਦਿਖਾ ਦਿਓ, ਚਲੇ ਜਾਓ, ਮੇਰਾ ਕੀ ਹੈ ਜੀ।
ਕੌਣ ਹੈ ਕਮੇਟੀ ਵਾਲਾ?
ਉਹ ਬੰਦੇ ਨਹੀਂ ਨਾ ਕੋਈ ਲਾਉਣ।
ਹੈਂ?